ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪਹਿਲਾ। ਜਿਉ ਆਇਆ ਤਿਉ ਜਾਵਹਿ ਬਉਰੇ, ਜਿਉ ਜਨਮੇ ਤਿਉ ਮਰਨ ਭਇਆ। ਜਿਉ ਰਸ ਭੋਗ ਕੀਏ ਤੇਤਾ ਦੁਖ ਲਾਗੈ, ਨਾਮ ਵਸਾਰ ਭਵਜਲ ਪਿਆ। ਤਨ ਧਨ ਦੇਖਤ ਗਰਭ ਗਿਆ, ਕਨਕ ਕਾਮਨੀ ਸਿਉ ਹੇਤ ਵਧਾਏ, ਕੀ ਨਾਮ ਵਿਸਾਰਹਿ ਭਰਮ ਗਿਆ।
ਕਨਕ ਕਾਮਨੀ ਸਿਓ, ਇੱਥੇ ਠਮਕ, ਹੇਤ ਵਧਾਏ, ਇੱਥੇ ਵਿਸਰਾਮ। ਕੀ ਨਾਮ ਵਿਸਾਰਹਿ, ਇੱਥੇ ਠਮਕ, ਭਰਮ ਗਿਆ।
ਰਹਾਉ। ਜਤ ਸਤ ਸੰਜਮ ਸੀਲ ਨਾ ਰਾਖਿਆ, ਪ੍ਰੇਤ ਪਿੰਜਰ ਮਹਿ ਕਾਸ਼ਟ ਭਇਆ।
ਵਿਸਰਾਮ ਤੇ ਜ਼ਿਆਦਾ ਰੁਕੋ। ਜਤ ਸਤ ਸੰਜਮ ਸੀਲ ਨਾ ਰਾਖਿਆ, ਇੱਥੇ ਰੁਕਣਾ ਜ਼ਿਆਦਾ। ਠਮਕ ਤੇ ਇਸ਼ਾਰਾ ਦੇਣਾ ਹੈ। ਪ੍ਰੇਤ ਪਿੰਜਰ ਮਹਿ ਕਾਸ਼ਟ ਭਇਆ।
ਪੁੰਨ ਦਾਨ ਇਸਨਾਨ ਨਾ ਸੰਜਮ, ਸਾਧ ਸੰਗਤ ਬਿਨ ਬਾਦ ਜਇਆ। ਲਾਲਚ ਲਾਗੈ ਨਾਮ ਵਿਸਾਰਿਓ, ਆਵਤ ਜਾਵਤ ਜਨਮ ਗਿਆ। ਜਾ ਜਮ ਧਾਇ ਕੇਸ ਗਹਿ ਮਾਰੈ, ਸੁਰਤ ਨਹੀਂ ਮੁਖ ਕਾਲ ਗਿਆ। ਅਹਨਿਸ ਨਿੰਦਾ ਤਾਤ ਪਰਾਈ, ਹਿਰਦੈ ਨਾਮ ਨਾ ਸਰਬ ਦਇਆ। ਬਿਨ ਗੁਰ ਸ਼ਬਦ ਨਾ ਗਤ ਪਤ ਪਾਵਹਿ, RAM ਨਾਮ ਬਿਨ ਨਰਕ ਗਿਆ। ਖਿਨ ਮਹਿ ਵੇਸ ਕਰਹਿ ਨਟੁਆ ਜਿਉ, ਮੋਹ ਪਾਪ ਮਹਿ ਗਲਤ ਗਿਆ। ਇਤ ਉਤ ਮਾਇਆ ਦੇਖ ਪਸਾਰੀ, ਮੋਹ ਮਾਇਆ ਕੈ ਮਗਨ ਭਇਆ। ਕਰਹਿ ਬਿਕਾਰ ਵਿਥਾਰ ਕਨੇਰੇ, ਸੁਰਤ ਸ਼ਬਦ ਬਿਨ ਭਰਮ ਪਿਆ। ਹਉਮੈ ਰੋਗ ਮਹਾ ਦੁਖ ਲਾਗਾ।
ਹਉਮੈ ਰੋਗ ਮਹਾ ਦੁਖ ਲਾਗਾ, ਹਉਮੈ ਨਹੀਂ ਕਹਿਣਾ ਹੈ।
ਹਉਮੈ ਰੋਗ ਮਹਾ ਦੁਖ ਲਾਗਾ, ਗੁਰਮਤਿ ਲੇਵਹੁ ਰੋਗ ਗਿਆ। ਸੁਖ ਸੰਪਤ ਕਉ ਆਵਤ ਦੇਖੈ।
ਸੁਖ ਸੰਪਤ ਕੋ ਆਵਤ ਦੇਖੈ।
ਸਾਕਤ ਮਨ ਅਭਿਮਾਨ ਭਇਆ।
ਸਾਕਤ ਮਨ ਅਭਿਮਾਨ ਭਇਆ।
ਜਿਸ ਕਾ ਇਹੋ ਤਨ ਧਨ ਸੋ ਫਿਰ ਲੇਵੈ, ਅੰਤਰ ਸਹਸਾ ਦੂਖ ਪਿਆ। ਅੰਤ ਕਾਲ ਕਿਛ ਸਾਥ ਨਾ ਚਾਲੈ, ਜੋ ਦੀਸੈ ਸਭ ਤਿਸਹਿ ਮਇਆ। ਆਦ ਪੁਰਖ ਅਪਰੰਪਰ ਸੋ ਪ੍ਰਭ, ਹਰ ਨਾਮ ਹਿਰਦੈ ਲੈ ਪਾਰ ਪਿਆ। ਮੂਏ ਕੋ ਰੋਵਹਿ ਕਿਸਹਿ ਸੁਣਾਵਹਿ।
ਸੁਣਾਵੈ।
ਵਹਿ ਨਹੀਂ ਕਹਿਣਾ, ਵਹਿ ਤਾਂ ਦੁਲਾਵਾਂ ਲੱਗ ਜਾਣਗੀਆਂ।
ਮੂਏ ਕੋ ਰੋਵਹਿ ਕਿਸੈ ਸੁਣਾਵਹਿ, ਭੈ ਸਾਗਰ ਅਸਰਾਲ ਪਿਆ। ਦੇਖ ਕੁਟੰਬ ਮਾਇਆ ਗ੍ਰਹਿ ਮੰਦਰ, ਸਾਕਤ ਜੰਜਾਲ ਪਰਾਲ ਪਿਆ। ਜਾ ਆਏ ਤਾ ਤਿਨਹਿ ਪਠਾਏ, ਚਾਲੇ ਤਿਨਹਿ ਬੁਲਾਏ ਲਿਆ।
ਚਾਲੇ ਕਿਨੈ ਬੁਲਾਏ ਲਿਆ।
ਜੋ ਕਿਛ ਕਰਨਾ ਸੋ ਕਰ ਰਹਿਆ, ਬਖਸਨ ਹਾਰੈ ਬਖਸ ਲਿਆ। ਜਿਨ ਇਹੋ ਚਾਖਿਆ RAM ਰਸਾਇਣ, ਤਿਨ ਕੀ ਸੰਗਤ ਖੋਜ ਭਇਆ। ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ, ਮੁਕਤ ਪਦਾਰਥ ਸਰਣ ਪਿਆ। ਦੁਖ ਸੁਖ ਗੁਰਮੁਖ ਸਮ ਕਰ ਜਾਣਾ, ਹਰਖ ਸੋਗ ਤੇ ਬਿਰਕਤ ਭਇਆ।
ਹਾਂ, ਇਹ ਬਿਰਕਤ ਉਚਾਰਨ ਕਰਨਾ, ਬਿਰਕਤ ਨਹੀਂ ਕਹਿਣਾ। ਹਰਖ ਸੋਗ ਤੇ ਬਿਰਕਤ ਭਇਆ।
ਆਪ ਮਾਰ ਗੁਰਮੁਖ ਹਰ ਪਾਏ, ਨਾਨਕ ਸਹਿਜ ਸਮਾਇ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।